ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome to Deepkaurvlogs channel. ਅੱਜ ਅਸੀਂ ਘਰ ਛਕਾਇਆ ਸੀ ਪੰਜਾਂ ਸਿੱਖਾਂ ਨੂੰ ਪ੍ਰਸ਼ਾਦਾ, ਜੋ ਕਿ ਅਸੀਂ ਹਰ ਸਾਲ ਛਕਾਈਦਾ ਆ ਘਰ ਦੀ ਸੁੱਖ ਸ਼ਾਂਤੀ ਲਈ। ਇਹਦੇ ਵਿੱਚ ਅਸੀਂ ਬਣਾਏ ਸੀਗੀ ਪਨੀਰ ਦੀ ਭੁਰਜੀ, ਕੋਫਤਿਆਂ ਦੀ ਸਬਜ਼ੀ, ਨਾਲ ਰਾਇਤਾ, ਖੀਰ, ਸੈਲਡ ਤੇ ਨਾਲ ਪ੍ਰਸ਼ਾਦੇ। ਅਸੀਂ ਇਹ ਸਭ ਜ਼ਿਆਦਾ ਕੁਆਂਟਿਟੀ ਵਿੱਚ ਬਣਾਇਆ। ਸੋ ਅਸੀਂ ਸਟਾਰਟਿੰਗ ਕੀਤੀ ਸੀ ਘੀਆ ਲੌਕੀ ਦੇ ਕੋਫਤਿਆਂ ਨਾਲ। ਉਹਦੇ ਲਈ ਅਸੀਂ ਘੀਆ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਸੀ। ਆਪਾਂ ਘੀਆ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣ ਦੇਣਾ। ਘੀਆ ਲੌਕੀ ਨੂੰ ਚੰਗੀ ਤਰ੍ਹਾਂ ਕੱਦੂਕਸ ਕਰਨ ਤੋਂ ਬਾਅਦ ਅਸੀਂ ਐਡ ਕਰ ਦਿੱਤਾ ਸੀ ਬੇਸਣ। ਲਾਸਟ 'ਚ ਐਡ ਕਰ ਦਿੱਤਾ ਸੀ ਲੂਣ, ਹਲਦੀ, ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਮਿਕਸ ਕਰਕੇ ਆਪਾਂ ਹਲਕਾ ਜਿਹਾ ਵਿੱਚ ਪਾਣੀ ਪਾਵਾਂਗੇ। ਪਾਣੀ ਦੀ ਹੈਲਪ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਇੱਕ ਪੇਸਟ ਬਣਾ ਲੈਣਾ ਆ। ਇਸੇ ਤਰ੍ਹਾਂ ਹੌਲੀ ਹੌਲੀ ਆਪਾਂ ਪਾਣੀ ਪਾਉਂਦੇ ਜਾਣਾ ਆ ਤੇ ਇਹਦਾ ਪੇਸਟ ਆਪਾਂ ਬਣਾਉਂਦੇ ਰਹਿਣਾ ਆ। ਪੇਸਟ ਹੈ ਤਾਂ ਬਹੁਤਾ ਆਪਾਂ ਪਤਲਾ ਨਹੀਂ ਰੱਖਣਾ। ਇੱਥੇ ਘੀਆ ਲੌਕੀ ਦੇ ਕੋਫਤਿਆਂ ਵਿੱਚ ਆਪਾਂ ਬੇਸਣ ਬਾਰੀਕ ਵਾਲਾ ਯੂਜ਼ ਕਰਨਾ ਆ, ਮੋਟਾ ਵਾਲਾ ਯੂਜ਼ ਨਹੀਂ ਕਰਨਾ। ਮੋਟੇ ਯੂਜ਼ ਕਰਨ ਦੇ ਨਾਲ ਕੋਫਤੇ ਜਿਹੜੇ ਨਹੀਂ ਵਧੀਆ ਬਣਦੇ। ਸੋ ਇਸੇ ਤਰ੍ਹਾਂ ਆਪਾਂ ਇਹਦਾ ਪੇਸਟ ਬਣਾ ਲੈਣਾ ਆ। ਪੇਸਟ ਰੈਡੀ ਕਰਨ ਤੋਂ ਬਾਅਦ ਆਪਾਂ ਛੋਟੀ ਬਾਲ ਦੇ ਸਾਈਜ਼ ਜਿੰਨੇ ਆਪਾਂ ਕੋਫਤੇ ਬਣਾ ਲੈਣੇ ਆ। ਵੱਡੇ ਆਪਾਂ ਸਾਈਜ਼ ਦੇ ਕੋਫਤੇ ਜਿਹੜੇ ਨਹੀਂ ਰੱਖਣੇ, ਵੱਡੇ ਸਾਈਜ਼ ਦੇ ਰੱਖਣ ਨਾਲ ਇਹ ਅੰਦਰੋਂ ਨਹੀਂ ਪੱਕਦੇ। ਇਸ ਕਰਕੇ ਆਪਾਂ ਛੋਟੀ ਬਾਲ ਦੇ ਸਾਈਜ਼ ਜਿੰਨੇ ਕੋਫਤੇ ਬਣਾਉਣੇ ਆ। ਇਸੇ ਤਰ੍ਹਾਂ ਆਇਲ ਗਰਮ ਕਰਕੇ ਆਪਾਂ ਕੋਫਤੇ ਇੱਕ ਇੱਕ ਕਰਕੇ ਤੇਲ ਦੇ ਵਿੱਚ ਛੱਡ ਦੇਣੇ ਆ। ਤੇਲ ਨੂੰ ਆਪਾਂ ਲੋ ਫਲੇਮ ਤੇ ਗਰਮ ਕਰਕੇ ਹੀ ਕੋਫਤਿਆਂ ਨੂੰ ਛੱਡਣਾ ਆ। ਕੋਫਤਿਆਂ ਦਾ ਰੰਗ ਹਲਕਾ ਬਰਾਊਨ ਹੋਣ ਤੇ ਆਪਾਂ ਇੱਕ ਵਾਰ ਇਹਨਾਂ ਦਾ ਪਾਸਾ ਪਲਟ ਦੇਣਾ ਆ, ਤਾਂ ਜੋ ਇਹ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਇਸੇ ਤਰ੍ਹਾਂ ਆਪਾਂ ਹੌਲੀ-ਹੌਲੀ ਕੋਫਤਿਆਂ ਦਾ ਪਾਸਾ ਪਲਟਦੇ ਰਹਿਣਾ ਆ, ਤਾਂ ਜੋ ਇਹ ਜਲ ਨਾ ਜਾਣ ਤੇ ਇਹ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਜਿੰਨਾ ਟਾਈਮ ਕੋਫਤੇ ਹੋ ਰਹੇ ਸੀ ਰੈਡੀ, ਆਪਾਂ ਓਨਾ ਟਾਈਮ ਕਰ ਲੈਣਾ ਆ ਜੀ ਤੜਕਾ ਰੈਡੀ। ਤੜਕੇ ਦੇ ਲਈ ਸਭ ਤੋਂ ਪਹਿਲਾਂ ਅਸੀਂ ਕਰ ਲਿਆ ਸੀ ਮਸਾਲੇ ਨੂੰ ਰੋਸਟ। ਮਸਾਲੇ ਦੇ ਵਿੱਚ ਅਸੀਂ ਐਡ ਕੀਤਾ ਸੀ ਸੁੱਕਾ ਧਨੀਆ, ਕਾਲੀ ਮਿਰਚ, ਗੁਲਾਬ ਦੀਆਂ ਕੁਝ ਪੰਖੜੀਆਂ, ਜ਼ੀਰਾ, ਵੱਡੀ ਇਲਾਇਚੀ। ਇਹਨਾਂ ਸਭ ਨੂੰ ਆਪਾਂ ਲੋ ਫਲੇਮ ਤੇ ਹੌਲੀ-ਹੌਲੀ ਰੋਸਟ ਕਰਦੇ ਰਹਿਣਾ ਆ। ਰੋਸਟ ਕਰਨ ਤੋਂ ਬਾਅਦ ਜਦੋਂ ਠੰਡਾ ਹੋ ਜਾਂਦਾ ਆ, ਠੰਡਾ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲੈਣਾ ਆ। ਖੜੇ ਮਸਾਲਿਆਂ ਨੂੰ ਰੋਸਟ ਕਰਨ ਤੋਂ ਬਾਅਦ ਆਪਣੀ ਸਬਜ਼ੀ ਵਿੱਚ ਇੱਕ ਡਿਫਰੈਂਟ ਟੇਸਟ ਆ ਜਾਂਦਾ ਆ। ਇੱਥੇ ਪਿਆਜ਼, ਟੋਮੈਟੋ ਨੂੰ ਰਫਲੀ ਸਲਾਈਸ ਕਰਕੇ ਅਸੀਂ ਪਹਿਲਾਂ ਹੀ ਰੱਖ ਲਿਆ ਸੀ, ਕਰਕੇ ਇਹਨਾਂ ਨੂੰ ਆਪਾਂ ਬਾਅਦ ਵਿੱਚ ਬਲੈਂਡ ਕਰਨਾ ਆ ਤੜਕੇ ਦੇ ਲਈ। ਸੋ ਹੁਣ ਆਪਾਂ ਕਰਨ ਲੱਗੇ ਆ ਜੀ ਤੜਕਾ ਰੈਡੀ। ਤੜਕੇ ਦੇ ਲਈ ਆਪਾਂ ਸਭ ਤੋਂ ਪਹਿਲਾਂ ਪਾ ਲੈਣਾ ਆ ਮਸਟਰਡ ਆਇਲ। ਮਸਟਰਡ ਆਇਲ ਨੂੰ ਆਪਾਂ ਹਲਕਾ ਗਰਮ ਹੋਣ ਦੇਣਾ ਆ। ਹਲਕਾ ਗਰਮ ਹੋਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਐਡ ਕਰਨਾ ਹੈ ਜੀ ਗਾਰਲਿਕ ਪੇਸਟ। ਗਾਰਲਿਕ ਪੇਸਟ ਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਆਪਾਂ ਐਡ ਕਰ ਦੇਣੇ ਆ ਜੀ ਬਲੈਂਡ ਕੀਤੇ ਹੋਏ ਪਿਆਜ਼। ਪਿਆਜ਼ ਨੂੰ ਆਪਾਂ ਵੀ ਹੌਲੀ ਹੌਲੀ ਤੜਕੇ ਦੇ ਵਿੱਚ ਜਿਹੜਾ ਐਡ ਕਰਨਾ ਆ, ਤਾਂ ਜੋ ਆਲੇ ਦੁਆਲੇ ਆਪਾਂ ਨੂੰ ਛਿੱਟੇ ਨਾ ਪੈਣ। ਇਸੇ ਤਰ੍ਹਾਂ ਐਡ ਕਰਕੇ ਆਪਾਂ ਇਹਨੂੰ ਕੜਛੀ ਦੀ ਹੈਲਪ ਦੇ ਨਾਲ ਹੌਲੀ ਹੌਲੀ ਹਿਲਾ ਲੈਣਾ ਆ। ਹਲਕਾ ਬਰਾਊਨ ਹੋਣ ਤੋਂ ਬਾਅਦ ਆਪਾਂ ਨਾਲ ਹੀ ਐਡ ਕਰ ਦੇਣੀ ਆ ਟੋਮੈਟੋ ਪਿਊਰੀ। ਟੋਮੈਟੋ ਪਿਊਰੀ ਦੇ ਵਿੱਚ ਅਸੀਂ ਮਿਰਚਾਂ ਨੂੰ ਵੀ ਮਿਕਸ ਕਰ ਲਿਆ ਸੀ।
ਮਿਰਚਾਂ ਨੂੰ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਹੌਲੀ ਹੌਲੀ ਕੜਛੀ ਦੀ ਹੈਲਪ ਦੇ ਨਾਲ ਆਪਾਂ ਪਕਾਉਂਦੇ ਰਹਿਣਾ ਆ। ਉਸ ਦਿਨ ਅਸੀਂ ਵੀਡੀਓ ਚੰਗੀ ਤਰ੍ਹਾਂ ਰਿਕਾਰਡ ਨਹੀਂ ਕਰ ਸਕੇ, ਕਿਉਂਕਿ ਉਸ ਦਿਨ ਸਾਡਾ ਬਹੁਤ ਬਿਜੀ ਸ਼ਡਿਊਲ ਸੀ। ਸੋ ਆਪਾਂ ਜਿੰਨੀ ਕੁ ਵੀਡੀਓ ਬਣਾਈ, ਓਨਾ ਕੁ ਵਲੌਗ ਪਾਉਣ ਦੀ ਕੋਸ਼ਿਸ਼ ਕੀਤੀ। I hope ਤੁਹਾਨੂੰ ਇਹ ਵਲੌਗ ਪਸੰਦ ਆਊਗਾ। ਸੋ ਤੜਕਾ ਹਲਕਾ ਬਰਾਊਨ ਹੋਣ ਤੋਂ ਬਾਅਦ ਐਡ ਕਰ ਦੇਣਾ ਹੈ ਲੂਣ, ਹਲਦੀ, ਮਸਾਲਾ। ਇਹਨਾਂ ਤਿੰਨਾਂ ਨੂੰ ਅਸੀਂ ਮਿਕਸ ਕਰ ਲਿਆ ਸੀ। ਇਹਨਾਂ ਨੂੰ ਪਕਾਉਣ ਤੋਂ ਬਾਅਦ ਨਾਲ ਐਡ ਕਰ ਦੇਣੀ ਕਸ਼ਮੀਰੀ ਦੇਗੀ ਲਾਲ ਮਿਰਚ। ਪਾਉਣ ਦੇ ਨਾਲ ਕੋਫਤਿਆਂ ਦੇ ਵਿੱਚ ਬਹੁਤ ਸੋਹਣਾ ਕਲਰ ਆ ਜਾਣਾ ਆ। ਸੋ ਹੁਣ ਕੋਫਤਿਆਂ ਦੀ ਸਬਜ਼ੀ ਦੇ ਵਿੱਚ ਆਪਾਂ ਐਡ ਕਰ ਦੇਣਾ ਹੈ ਵਾਟਰ। ਵਾਟਰ ਨੂੰ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਨਾਲ ਹੀ ਐਡ ਕਰ ਦੇਣੇ ਆ ਆਪਾਂ ਕੋਫਤੇ, ਜਿਹੜੇ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲਏ। ਇਸੇ ਤਰ੍ਹਾਂ ਆਪਾਂ ਕੋਫਤਿਆਂ ਨੂੰ ਹੌਲੀ ਹੌਲੀ ਉਬਲਦੇ ਪਾਣੀ ਵਿੱਚ ਪਾਉਂਦੇ ਰਹਿਣਾ ਆ ਤੇ ਜਿਹਦੇ ਨਾਲ ਇਹ ਸੌਫਟ ਹੋ ਜਾਣਗੇ। ਜਦ ਤੱਕ ਸਾਡੀ ਕੋਫਤਿਆਂ ਦੀ ਸਬਜ਼ੀ ਰੈਡੀ ਹੋ ਰਹੀ ਸੀ, ਅਸੀਂ ਦੂਜੀ ਸਾਈਡ ਰੱਖ ਲਈ ਸੀ ਮਹਾਂ ਛੋਲਿਆਂ ਦੀ ਮਿਕਸ ਦਾਲ। ਆਪਾਂ ਇਹਨਾਂ ਨੂੰ ਜਿੰਨੀ ਆਪਣੀ ਦਾਲ ਆ, ਉਹ ਤੋਂ ਆਪਾਂ ਦੁੱਗਣਾ ਪਾਣੀ ਲੈ ਲੈਣਾ ਆ। ਦਾਲ ਨੂੰ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਆਪਾਂ ਇਹਨੂੰ ਐਡ ਕਰ ਦੇਣਾ ਆ ਕੁੱਕਰ ਦੇ ਪਾਣੀ ਦੇ ਵਿੱਚ। ਕੁੱਕਰ ਦਾ ਪਾਣੀ ਆਪਾਂ ਜਿੰਨੀ ਆਪਣੀ ਕੁਆਂਟੀਟੀ ਦਾਲ ਦੀ ਆ, ਉਹ ਤੋਂ ਆਪਾਂ ਦੁੱਗਣਾ ਪਾਣੀ ਲੈ ਲੈਣਾ ਆ। ਦਾਲ ਐਡ ਕਰਨ ਤੋਂ ਬਾਅਦ ਆਪਾਂ ਨਾਲ ਹੀ ਲੂਣ ਤੇ ਹਲਦੀ ਵੀ ਵਿੱਚ ਹੀ ਐਡ ਕਰ ਦੇਣੀ ਆ, ਜਿਹਦੀ ਅਸੀਂ ਵੀਡੀਓ ਨਹੀਂ ਰਿਕਾਰਡ ਕਰ ਸਕੇ। ਜਿੰਨਾ ਟਾਈਮ ਦਾਲ ਨੂੰ ਸੀਟੀਆਂ ਲੱਗ ਰਹੀਆਂ ਸੀ, ਦੂਜੇ ਸਾਈਡ ਤੇ ਅਸੀਂ ਰੱਖ ਲਈ ਸੀ ਖੀਰ। ਖੀਰ ਲਈ ਸਭ ਤੋਂ ਪਹਿਲਾਂ ਆਪਾਂ ਮਿਲਕ ਨੂੰ ਉਬਾਲੇ ਦਵਾਉਣੇ ਆ। ਉਬਾਲੇ ਦਵਾਉਣ ਤੋਂ ਬਾਅਦ ਚੌਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਚੌਲ ਵਿੱਚ ਐਡ ਕਰ ਦੇਣੇ ਆ। ਇਹਨੂੰ ਚੰਗੀ ਤਰ੍ਹਾਂ ਉਬਾਲੇ ਆਉਣ ਦੇਣੇ ਆ ਖੀਰ ਨੂੰ। ਖੀਰ ਦੇ ਵਿੱਚ ਆਪਾਂ ਪਹਿਲਾਂ ਘੱਟ ਮਿਲਕ ਹੀ ਯੂਜ਼ ਕਰਨਾ ਆ, ਕਿਉਂਕਿ ਜਿਹੜੇ ਆਪਣੇ ਚੌਲ ਆ, ਉਹ ਜ਼ਿਆਦਾ ਮਿਲਕ ਨੂੰ ਅਬਜ਼ੌਰਬ ਕਰ ਲੈਂਦੇ ਆ। ਸੋ ਆਪਾਂ ਪਹਿਲਾਂ ਦੁੱਧ ਬਚਾ ਲਵਾਂਗੇ, ਬਾਅਦ ਵਿੱਚ ਇਹਨੂੰ ਐਡ ਕਰ ਦੇਵਾਂਗੇ। ਦੂਜੀ, ਜਿੰਨਾ ਚਿਰ ਖੀਰ ਨੂੰ ਉਬਾਲੇ ਆ ਰਹੇ ਸੀ, ਓਨਾ ਟਾਈਮ ਅਸੀਂ ਡਰਾਈ ਫਰੂਟ ਕੱਟ ਕੇ ਰੱਖ ਲਏ ਸੀ, ਬਦਾਮ, ਸੌਗੀ, ਇਲਾਇਚੀ। ਇਲਾਇਚੀ ਖੀਰ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ, ਸੋ ਅਸੀਂ ਇਹ ਵੀ ਐਡ ਕੀਤੀ ਸੀ। ਸੋ ਆਪਾਂ ਹੁਣ ਇੱਥੇ ਡਰਾਈ ਫਰੂਟ ਆਪਾਂ ਖੀਰ ਦੇ ਵਿੱਚ ਜਿਹੜੇ ਪਾ ਦੇਣੇ ਆ। ਸਭ ਤੋਂ ਪਹਿਲਾਂ ਪਾਏ ਸੀ ਬਦਾਮ, ਫਿਰ ਸੌਗੀ, then last ਦੇ ਵਿੱਚ ਅਸੀਂ ਇਲਾਇਚੀ ਐਡ ਕੀਤੀ ਸੀ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਉਬਾਲੇ ਦਵਾ ਲੈਣੇ ਆ। ਖੀਰ ਨੂੰ ਜਿੰਨੇ ਆਪਾਂ ਉਬਾਲੇ ਦੇਵਾਂਗੇ, ਓਨੀ ਖੀਰ ਆਪਣੀ ਜ਼ਿਆਦਾ ਵਧੀਆ ਬਣਦੀ ਆ। ਹੁਣ ਇੱਥੇ ਚੰਗੀ ਤਰ੍ਹਾਂ ਰਿੱਝਣ ਤੋਂ ਬਾਅਦ ਆਪਾਂ ਲਾਸਟ ਤੇ ਐਡ ਕਰਨੀ ਆ ਸ਼ੂਗਰ। ਸ਼ੂਗਰ ਨੂੰ ਵੀ ਆਪਾਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਪਾਉਣਾ ਆ, ਕਰਕੇ ਆਪਣੀ ਜਿਹੜੀ ਖੀਰ ਅਸੀਂ 5 ਕਿਲੋ ਦੇ ਦੁੱਧ ਦੀ ਬਣਾਈ ਸੀ। ਸੋ ਹੁਣ ਆਪਣੀ ਖੀਰ ਬਣ ਕੇ ਰੈਡੀ ਆ। ਹੁਣ ਆਪਾਂ ਲਾ ਲੈਣਾ ਆ ਦਾਲ ਨੂੰ ਤੜਕਾ। ਤੜਕੇ ਦੇ ਲਈ ਅਸੀਂ ਸਭ ਤੋਂ ਪਹਿਲਾਂ ਫਰਾਈ ਪੈਨ ਲੈ ਲਿਆ ਸੀ। ਫਰਾਈ ਪੈਨ ਦੇ ਵਿੱਚ ਮਸਟਰਡ ਆਇਲ ਐਡ ਕਰਕੇ ਸਭ ਤੋਂ ਪਹਿਲਾਂ ਜੀਰਾ ਐਡ ਕੀਤਾ। ਜੀਰੇ ਨੂੰ ਹਲਕਾ ਬਰਾਊਨ ਹੋਣ ਤੋਂ ਬਾਅਦ ਆਪਾਂ ਨਾਲ ਹੀ ਐਡ ਕਰ ਦੇਣੇ ਆ ਟੋਮੈਟੋ। ਟੋਮੈਟੋ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਟੋਮੈਟੋ ਨੂੰ ਵੀ ਹਲਕਾ ਬਰਾਊਨ ਹੋਣ ਤੱਕ ਆਪਾਂ ਭੁੰਨ ਲੈਣਾ ਆ। ਇਹ ਆਪਣਾ ਕਲਰ ਵਧੀਆ ਛੱਡ ਜਾਂਦੇ ਆ ਟੋਮੈਟੋ, ਅਸੀਂ ਤਾਂ ਪਹਿਲਾਂ ਐਡ ਕਰੀਦੇ ਆ। ਆਪਣੇ ਜਿਹੜੇ ਟੋਮੈਟੋ ਆ, ਉਹ ਥੋੜ੍ਹੇ ਸੌਫਟ ਹੋ ਗਏ ਆ। ਹੁਣ ਆਪਾਂ ਐਡ ਕਰ ਦੇਣੇ ਆ ਵਿੱਚ ਪਿਆਜ਼ ਤੇ ਨਾਲ ਹੀ ਅਸੀਂ ਮਿਰਚਾਂ ਵੀ ਚੌਪ ਕਰਕੇ ਵਿੱਚ ਹੀ ਐਡ ਕਰ ਦਿੱਤੀਆਂ ਸੀ। ਆਪਾਂ ਇਹਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਪਿਆਜ਼ ਨੂੰ ਮਿਕਸ ਕਰ ਦੇਣਾ ਆ, ਤਾਂ ਜੋ ਇਹ ਵੀ ਚੰਗੀ ਤਰ੍ਹਾਂ ਪੱਕ ਸਕਣ। ਤੇ ਇਸੇ ਤਰ੍ਹਾਂ ਹੌਲੀ ਹੌਲੀ ਆਪਾਂ ਲੋ ਫਲੇਮ ਤੇ ਤੜਕੇ ਨੂੰ ਕੜਛੀ ਦੀ ਹੈਲਪ ਦੇ ਨਾਲ ਹਿਲਾਉਂਦੇ ਰਹਿਣਾ ਆ, ਤਾਂ ਜੋ ਇਹ ਚੰਗੀ ਤਰ੍ਹਾਂ ਪੱਕ ਸਕੇ।
ਇੱਥੇ ਆਪਣਾ ਤੜਕਾ ਆਲਮੋਸਟ ਰੈਡੀ ਹੋ ਗਿਆ ਆ। ਹੁਣ ਆਪਾਂ ਐਡ ਕਰਨਾ ਆ ਲਾਸਟ ਤੇ ਗਰਮ ਮਸਾਲਾ। ਗਰਮ ਮਸਾਲੇ ਨੂੰ ਅਸੀਂ ਘਰ ਹੀ ਰੈਡੀ ਕਰੀਦਾ ਆ। ਹੁਣ ਆਪਾਂ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲੈਣਾ ਆ, ਤਾਂ ਜੋ ਇਹ ਵੀ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਪੱਕ ਸਕੇ। ਇੱਥੇ ਤੜਕਾ ਆਪਣਾ ਹੋ ਗਿਆ ਆ ਰੈਡੀ ਦਾਲ ਦੇ ਵਿੱਚ ਐਡ ਕਰਨ ਦੇ ਲਈ। ਦਾਲ ਨੂੰ ਵੀ ਚੰਗੀ ਤਰ੍ਹਾਂ ਸੀਟੀਆਂ ਅਸੀਂ ਲਵਾ ਲਈਆਂ ਸੀ। ਹੁਣ ਲਾਸਟ ਤੇ ਆਪਾਂ ਤੜਕੇ ਨੂੰ ਦਾਲ ਦੇ ਵਿੱਚ ਐਡ ਕਰ ਦੇਵਾਂਗੇ। ਇਹਨੂੰ ਆਪਾਂ ਹੌਲੀ ਹੌਲੀ ਐਡ ਕਰਦੇ ਰਹਿਣਾ ਆ। ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਕੜਛੀ ਦੀ ਹੈਲਪ ਦੇ ਨਾਲ ਦਾਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ, ਤਾਂ ਜੋ ਆਪਣਾ ਜਿਹੜਾ ਤੜਕਾ ਹੈ ਉਹ ਚੰਗੀ ਤਰ੍ਹਾਂ ਦਾਲ ਦੇ ਵਿੱਚ ਮਿਕਸ ਹੋ ਜਾਵੇ। ਇੱਥੇ ਆਪਣਾ ਹੁਣ ਦਾਲ ਤੜਕਾ ਬਣ ਕੇ ਪੂਰੀ ਤਰ੍ਹਾਂ ਰੈਡੀ ਆ। ਸੋ ਹੁਣ ਆਪਾਂ ਤਿਆਰੀ ਕਰਨੀ ਆ ਲਾਸਟ ਤੇ ਪਨੀਰ ਭੁਰਜੀ ਦੀ। ਅਸੀਂ ਲਾਸਟ ਤੇ ਪਨੀਰ ਭੁਰਜੀ ਦਾ ਵਲੌਗ ਪਾਇਆ ਸੀ, ਬਟ ਇਹ ਅਸੀਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਬਣਾਈ ਆ। ਸੋ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਮਸਟਰਡ ਆਇਲ ਲੈ ਲੈਣਾ, ਵਿੱਚ ਜੀਰਾ ਐਡ ਕਰਕੇ ਟੋਮੈਟੋ ਪਾ ਦੇਣੇ ਆ। ਟੋਮੈਟੋ ਨੂੰ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਹਲਕਾ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ, ਚੰਗੀ ਤਰ੍ਹਾਂ ਪਕਾ ਲੈਣਾ ਆ। ਇਸੇ ਤਰ੍ਹਾਂ ਕੜਛੀ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਹੌਲੀ ਹੌਲੀ ਪਕਾ ਲੈਣਾ ਆ। ਪਕਾਉਣ ਤੋਂ ਬਾਅਦ ਆਪਾਂ ਨਾਲ ਹੀ ਐਡ ਕਰ ਦੇਣੀਆਂ ਆ ਮਿਰਚਾਂ। ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਆ। ਹੁਣ ਆਪਣਾ ਸੌਫਟ ਹੋ ਗਏ ਆ ਟਮਾਟਰ। ਇੱਥੇ ਹੁਣ ਆਪਾਂ ਐਡ ਕਰਨਾ ਹੈ ਲਾਸਟ ਤੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਕੜਛੀ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ, ਤਾਂ ਜੋ ਇਹ ਚੰਗੀ ਤਰ੍ਹਾਂ ਸੌਫਟ ਹੋ ਜਾਣ ਤੇ ਤੜਕੇ ਦੇ ਵਿੱਚ ਰਲ ਜਾਣ। ਹੁਣ ਆਪਣੇ ਪਿਆਜ਼ ਇੱਥੇ ਸੌਫਟ ਹੋ ਗਏ ਆ। ਸੋ ਆਪਾਂ ਹੁਣ ਐਡ ਕਰਨਾ ਆ ਲੂਣ, ਹਲਦੀ, ਰੋਸਟ ਕੀਤਾ ਹੋਇਆ ਮਸਾਲਾ, ਗਰਮ ਮਸਾਲਾ। ਸਿੱਖਾਂ ਨੂੰ ਆਪਾਂ ਪ੍ਰਸ਼ਾਦਾ ਜਿਹੜਾ ਛਕਾਈਦਾ ਆ, ਉਹਨੂੰ ਭੋਗ ਲੱਗਣਾ ਹੁੰਦਾ ਆ। ਸੋ ਆਪਾਂ ਇਸ ਨੂੰ ਆਪਾਂ ਸੁੱਚਾ ਹੀ ਰੱਖਣਾ ਆ। ਕੋਈ ਵੀ ਆਪਾਂ ਜਿਹੜਾ ਲੂਣ ਮਸਾਲਾ ਪਾਇਆ ਆ ਜਾਂ ਕੋਈ ਵੀ ਸਬਜ਼ੀ, ਆਪਾਂ ਉਹਨੂੰ ਟੇਸਟ ਕਰਕੇ ਪਹਿਲਾਂ ਨਹੀਂ ਦੇਖਣਾ। ਸੋ ਇਹ ਸੁੱਚਮਤਾ ਹੁੰਦੀ ਆ, ਆਪਾਂ ਇਹਨੂੰ ਸੁੱਚਾ ਹੀ ਰੱਖਣਾ ਆ। ਸੋ ਹੁਣ ਆਪਣੇ ਇੱਥੇ ਅਸੀਂ ਲੂਣ, ਮਿਰਚ, ਮਸਾਲਾ ਐਡ ਕਰ ਦਿੱਤਾ ਸੀ, ਨਾਲ ਹੀ ਅਸੀਂ ਐਡ ਕਰ ਦਿੱਤੀ ਸੀ ਹਲਦੀ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਆ। ਇੱਥੇ ਅਸੀਂ ਐਡ ਕਰ ਦਿੱਤਾ ਸੀ ਲਾਸਟ ਦੇ ਵਿੱਚ ਹੋਮਮੇਡ ਪਨੀਰ। ਸੋ ਆਪਣਾ ਹੁਣ ਇੱਥੇ ਬਣ ਕੇ ਜਿਹੜੀ ਸਬਜ਼ੀ ਆ ਪਨੀਰ ਭੁਰਜੀ ਦੀ, ਉਹ ਵੀ ਰੈਡੀ ਆ। ਆਪਣਾ ਆਲਮੋਸਟ ਸਾਰਾ ਲੰਗਰ ਤਿਆਰ ਹੋ ਚੁੱਕਾ ਆ। ਹੁਣ ਲਾਸਟ ਤੇ ਅਸੀਂ ਰਾਇਤਾ ਵੀ ਬਣਾ ਲਿਆ ਸੀ, ਜਿਹਦੀ ਅਸੀਂ ਵੀਡੀਓ ਨਹੀਂ ਰਿਕਾਰਡ ਕਰ ਸਕੇ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ, ਉਸ ਦਿਨ ਸਾਡਾ ਬਹੁਤ ਬਿਜ਼ੀ ਸ਼ਡਿਊਲ ਸੀਗਾ। ਤੇ ਨਾਲ ਹੀ ਐਡ ਕਰ ਦਿੱਤਾ ਸੀ ਸੈਲਡ। ਸੋ ਇੱਥੇ ਸਾਡਾ ਸਾਰਾ ਲੰਗਰ ਰੈਡੀ ਹੋ ਗਿਆ ਸੀ। ਸੋ ਸਿੱਖਾਂ ਨੇ ਅਰਦਾਸ ਕਰਕੇ ਲੰਗਰ ਛਕਣ ਲਈ ਸਿੱਖ ਬਹਿ ਗਏ ਸੀ। ਅਸੀਂ ਇਹਨਾਂ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਲੰਗਰ ਛਕਾਇਆ। ਇਹ ਅਸੀਂ ਹਰ ਸਾਲ ਛਕਾਈਦਾ ਆ ਘਰ ਦੀ ਸੁੱਖ ਸ਼ਾਂਤੀ ਦੇ ਲਈ। I hope ਤੁਹਾਨੂੰ ਇਹ ਵਲੌਗ ਜ਼ਰੂਰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਓਕੇ ਬਾਏ।